ਹਾਂਜੀ ਪ੍ਰਧਾਨ ਜੀ, ਕੀ ਤੁਹਾਡੀ ਮੀਟਿੰਗ ਦਾ ਰਾਤ ਜੋ ਸਿੱਟਾ ਨਿਕਲਿਆ, ਉਹਦੀ ਅਗਲੀ ਰਣਨੀਤੀ ਕੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਰਥਲਾ ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ ਬੇਨਤੀ ਕਰ ਰਿਹਾ ਜੀ। ਜੋ ਸਾਡੀ ਕੱਲ ਕੇਂਦਰ ਦੇ ਨਾਲ ਮੀਟਿੰਗ ਸੀਗੀ 12 ਤਰੀਕ ਨੂੰ 5 ਵਜੇ, ਉਹ ਮੀਟਿੰਗ ਤਾਂ ਲੰਬਾ ਸਮਾਂ ਚੱਲੀ ਆ, ਤਕਰੀਬਨ 4-5 ਘੰਟੇ, ਪਰ ਉਹਦੇ ਚੋਂ ਨਿਕਲਿਆ ਕੁਝ ਨਹੀਂ, ਕਿਉਂਕਿ MSP ਜਿਹੜੀ ਆ, ਇਹ ਤੋਂ ਘੱਟ ਜਿਹੜੀ ਆ ਕਿਸਾਨਾਂ ਦੀ ਗੱਲ ਨਹੀਂ ਹੈਗੀ। ਉਹਦੇ ਤੇ ਜਿਹੜੀ ਆ ਕੋਈ ਗੱਲਬਾਤ ਨਹੀਂ ਨਿਕਲੀ ਤੇ ਕੇਂਦਰ ਜਿਹੜੀ ਆ ਟਾਲ ਮਟੋਲ ਕਰ ਰਹੀ ਆ। ਕੇਂਦਰ ਚਾਹੁੰਦੀ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਨੂੰ ਲਾਰਾ ਲੱਪਾ ਲਾਇਆ ਜਾਵੇ, ਪਰ ਜੋ ਜਥੇਬੰਦੀ ਨੇ ਐਲਾਨ ਕੀਤਾ ਸੀਗਾ, ਗੈਰ ਰਾਜਨੀਤਿਕ ਸੰਯੁਕਤ ਮੋਰਚਾ ਤੇ 18 ਜਥੇਬੰਦੀਆਂ ਦੀ ਜਿਹੜੀ ਕਾਲ ਆ, ਉਹਨਾਂ ਨੇ ਕਿਹਾ ਵੀ ਅਸੀਂ 13 ਫਰਵਰੀ ਨੂੰ ਦਿੱਲੀ ਨੂੰ ਕੂਚ ਕਰਾਂਗੇ। ਇਸ ਕਰਕੇ ਉਹ ਮੀਟਿੰਗ ਜਿਹੜੀ ਆ ਬੇਸਿੱਟਾ ਹੀ ਰਹੀ ਆ। ਅੱਜ 10 ਵਜੇ ਜਿਹੜਾ ਵਾ ਉਹ ਆਪਾਂ ਸ਼ੰਭੂ ਬਾਰਡਰ ਜਿਹੜਾ ਪਾਰ ਕਰਾਂਗੇ। ਬੜੀ ਚੜ੍ਹਦੀ ਕਲਾ ਦੇ ਵਿੱਚ ਆ, ਸੰਗਤ ਬਹੁਤ ਆ, ਟਰਾਲੀਆਂ ਦੀ ਕੋਈ ਗਿਣਤੀ ਨਹੀਂ ਹੋ ਰਹੀ। ਕਈ ਵਾਰੀ ਅਸੀਂ ਵੀ ਗਏ ਆ, ਪੱਤਰਕਾਰ ਵੀਰ ਵੀ ਲੱਗੇ ਆ, ਸਾਡੇ ਜ਼ਿਲ੍ਹੇ ਦੇ ਪੱਤਰਕਾਰ, ਆਪਣੇ ਪ੍ਰੈਸ ਸਕੱਤਰ ਜੌਨਾਂ ਦੇ, ਪਰ ਜਿਹੜੀ ਉਹਦੀ ਗਿਣਤੀ ਨਹੀਂ ਹੋ ਸਕੀ। ਲੱਖਾਂ ਦਾ ਇਕੱਠ ਆ ਤੇ ਤਿੰਨਾਂ ਬੰਨਿਆਂ ਤੋਂ ਹਮਲਾ ਬੋਲ ਕੇ ਤੇ ਅੱਜ ਦਿੱਲੀ ਦੇ ਵਿੱਚ ਐਂਟਰ ਹੋਵਾਂਗੇ। ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਆ ਤੇ ਚੜ੍ਹਦੀ ਕਲਾ 'ਚ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।